ਓਏ ਚੰਨੀ, ਕੋਈ ਨੁਕਤਾ ਦੇ ਦੇ ਯਾਰ, ਜੀਜੂ ਨਵੀਆਂ ਚੀਜ਼ਾਂ ਕਢਾਈ ਜਾਂਦੇ ਆ। ਉਧਰ ਨਵਾਂ ਫੋਨ ਲਿਆਏ ਐਪਲ ਦਾ, ਠੀਕ ਆ, ਫਿਰ ਸਾਈਕਲ ਲਿਆਏ, ਫਿਰ ਮੋਟਰਸਾਈਕਲ ਲਿਆਏ। ਅੱਜ ਮੈਨੂੰ ਕਹਿੰਦੇ ਕਾਕਾ ਫੋਰਚੂਨਰ ਕਢਾਉਣੀ ਆ, ਤੇਲ ਤੂਲ ਲਿਆ ਅੱਜ ਪੂਰਾ ਪੰਜ ਕਿੱਲੋ ਵਾਲੀ ਕੈਨੀ ਆਪਾਂ ਉਹ ਕਰਨੀ ਆ, ਵਾਰਨੀਆਂ ਚੋਣੀਆਂ ਜੇ ਨਵੀਂ ਗੱਡੀ ਲਿਆਉਂਦੀ। ਇੰਨਾ ਪੈਸਾ ਕਿੱਥੋਂ ਆ ਰਿਹਾ ਵਾ ਚੰਨੀ? ਮੈਨੂੰ ਕੋਈ ਮੰਤਰ ਸ਼ੰਤਰ ਦੇ, ਮੈਂ ਵੀ ਪੈਸੇ ਲੈਣੇ ਯਾਰ। ਉਹ ਕਿਆ ਗੱਲ ਕਰਤੀ ਭੈਣ ਦੇ ਵੀਰ ਨੇ, ਇੰਨਾ ਕੁਛ ਕਿਦੋਂ ਲੈ ਲਿਆ? ਚੱਲ ਪਹਿਲਾਂ ਉਹ ਤੋਂ ਪਾਰਟੀ ਲਵਾਂ ਮੈਂ, ਹੋਰ ਤਾਂ ਕੰਮ ਬਾਅਦ ਚ। ਭੈਣ ਦਾ ਵੀਰ ਐਡਾ ਕੀ ਡਾਕਾ ਮਾਰਤਾ ਉਹਨੇ, ਦੱਸਦਾ ਸੀ ਮੈਨੂੰ ਇੰਨਾ ਕੁਛ ਲਈ ਕਿਵੇਂ ਆਂਦਾ ਉਹ? ਕੁਛ ਨਸ਼ੇ ਨੁਸ਼ੇ ਤਾਂ ਨਹੀਂ ਵੇਚਦਾ, ਦੋ ਨੰਬਰ ਦਾ ਕੰਮ ਹੈ? ਮਜੀਠੀ ਤੇਰੇ ਨਾਲ ਰਲ ਕੇ ਕਰਦਾ ਹੋਵੇ ਉਹ, ਤੂੰ ਮੈਨੂੰ ਆ ਕੇ ਜਾਣ ਕੇ ਦੱਸਣ ਆ ਗਿਆ ਮੈਂ ਹੁਣ ਬਈ ਇਹਨੂੰ ਐ ਮਿਰਚਾਂ ਲੱਗਣ। ਉਹ ਨਹੀਂ ਯਾਰ ਚੰਨੀ, ਮੈਂ ਤੈਨੂੰ ਕਾਹਤੋਂ ਕਹੂੰਗਾ ਯਾਰ। ਮੈਨੂੰ ਚੱਕਰ ਇਹ ਆ ਵੀ ਇਹ ਚੀਜ਼ਾਂ ਚੋਂ ਮੈਨੂੰ ਜੀਜੂ ਕੋਈ ਵੀ ਚੀਜ਼ ਨੂੰ ਹੱਥ ਲਾਉਣ ਨਹੀਂ ਦਿੰਦਾ। ਮੈਂ।